ਫਗਵਾੜਾ 'ਚ ਚੋਰਾਂ ਦੇ ਹੌਸਲੇ ਪੂਰੀ ਤਰ੍ਹਾਂ ਨਾਲ ਬੁਲੰਦ ਹਨ ਤੇ ਚੋਰ ਬਿਨਾਂ ਕਿਸੇ ਡਰ ਅਤੇ ਖੌਫ ਦੇ ਚੋਰੀ ਦੀਆਂ ਵਾਰਦਾਤਾਂ ਨੂੰ ਲਗਾਤਾਰ ਅੰਜਾਮ ਦੇ ਰਹੇ ਹਨ, ਜਿਸ ਨਾਲ ਇਲਾਕਾ ਵਾਸੀ ਦਹਿਸ਼ਤ ਦੇ ਸਾਏ ਵਿੱਚ ਜਿਊਣ ਲਈ ਮਜਬੂਰ ਨੇ। ਚੋਰਾਂ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਜੇਸੀਡੀ ਮਿਲ ਦੇ ਬਿਲਕੁਲ ਸਾਹਮਣੇ ਇੰਡਸਟਰੀ ਏਰੀਆ ਵਿਖੇ, ਜਿੱਥੇ ਕਿ ਚੋਰਾਂ ਨੇ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾ ਕੇ ਨਗਦੀ ਅਤੇ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ ਤੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਤਨੇਜਾ ਮੈਡੀਕਲ ਸਟੋਰ ਦੇ ਮਾਲਕ ਨੇ ਦੱਸਿਆ ਕਿ ਰਾਤ ਕਰੀਬ ਦੋ ਤੋਂ ਢਾਈ ਵਜੇ ਦੇ ਕਰੀਬ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ, ਜਿਸ ਤੋਂ ਬਾਅਦ ਜਦੋਂ ਉਹ ਦੁਕਾਨ ਤੇ ਆਏ ਤਾਂ ਦੇਖਿਆ ਕਿ ਦੁਕਾਨ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ ਤੇ ਚੋਰ ਦੁਕਾਨ ਅੰਦਰੋਂ ਕੀਮਤੀ ਸਮਾਨ ਤੋਂ ਇਲਾਵਾ ਨਗਦੀ ਲੈ ਕੇ ਫਰਾਰ ਹੋ ਗਏ।
ਮਾਮਲਾ ਰਾਤੀ ਸਾਨੂੰ ਫੋਨ ਆਇਆ ਅ, ਦੋ ਢਾਈ ਵਜੇ ਤੇ ਤੁਹਾਡੇ ਚੋਰੀ ਹੋ ਗਈ ਹੈ।
ਹਾਂਜੀ।
ਫਿਰ ਅਸੀਂ ਦ- ਆ ਕੇ ਦੇਖਿਆ, ਸ਼ਟਰ ਪੱਟਿਆ ਪਿਆ ਸੀ ਉਹਨਾਂ ਨੇ ਤੇ ਸਾਰਾ ਸਮਾਨ ਅੰਦਰ ਖਿਲਰਿਆ ਪਿਆ ਸੀ।
ਸਰ, ਚੌਂਕੀਦਾਰ ਵਗੈਰਾ ਨਹੀਂ ਰੱਖਿਆ ਇੱਥੇ?
ਚੌਂਕੀਦਾਰ ਰੱਖਿਆ, ਚੌਂਕੀਦਾਰ ਉਹ ਤੋਂ ਸੀਗਾ ਇੰਦਰ ਦੇ ਮੂਹਰੇ ਖੜਾ।
ਹਾਂਜੀ।
ਉਹ ਡਰਦਾ ਇੱਥੇ ਆਇਆ ਨਹੀਂ।
ਕਿੰਨੇ ਵਿਅਕਤੀ ਸੀ, ਕੁਛ ਪਤਾ ਚੱਲਾ?
ਇੱਕ ਗੱਡੀ, ਚਾਰ ਪੰਜ ਬੰਦੇ ਸੀਗੇ।
ਹਾਂਜੀ।
ਗ- ਚਿ- ਅਹ ਗੱਡੀ ਦੇ ਵਿੱਚ ਸੀ ਚਾਰ ਪੰਜ ਬੰਦੇ ਸੀਗੇ।
ਅੱਛਾ ਜੀ।
ਠੀਕ ਹੈ, ਇੱਕ ਬੰਦਾ ਘੁੰਮਦਾ ਪਿਆ ਸੀਗਾ ਤੇ ਬਾਕੀ ਨੇ ਕੰਮ ਬਾਕੀ ਕੰਮ ਕਰਦੇ ਪਏ।
ਸਰ, ਆਪਣਾ ਕਿੰਨਾ ਕੁ ਲੋਸ ਹੋ ਗਿਆ?
ਲੋ ਸਾਡਾ ਕਾਫੀ ਹੋ ਗਿਆ, ਕਿਉਂਕਿ ਮੈਂ ਮੈਂ ਹੈਗਾ ਮੰਦਿਰ ਦਾ ਪ੍ਰਧਾਨ।
ਹਾਂਜੀ।
ਉਹ ਮੇਰੇ ਕੋਲ ਕੈਸ਼ ਕਾਫੀ ਪਿਆ ਸੀਗਾ, ਢਾਈ ਤਿੰਨ ਲੱਖ ਰੁਪਇਆ।
ਕਿੰਨਾ ਕੈਸ਼ ਸੀ? ਅੱਛਾ ਜੀ।
ਉਹ ਕਿਉਂਕਿ ਮੈਂ ਇੱਕ ਤਾਂ I T R ਭਰਨੀ ਸੀਗੀ ਅੱਜ, ਅੱਜ ਪੈਸੇ ਜਮ੍ਹਾਂ ਕਰਾਉਣੇ ਇਨਕਮ ਟੈਕਸ ਦੇ, ਤੇ ਨੰਬਰ ਦੋ ਅਹ, ਮੰਦਿਰ ਦੇ ਪ੍ਰਧਾਨ ਕਰਕੇ ਮੇਰੇ ਕੋਲ ਕੈਸ਼ ਭਾਣ ਭੂਣ ਪਰਚੀਆਂ ਪੁਰਚੀਆਂ ਬਹੁਤ ਪਈਆਂ ਸੀਗੀਆਂ।
ਅਤੇ ਇਹ ਹਾਂਜੀ। ਠੀਕ। ਅਤੇ ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਕੈਮਰੇ ਹਲੇ ਦੇਖੇ ਨਹੀਂ ਹੈ, ਹਲੇ ਹੁਣ ਆਏ ਆ, ਦੇਖਦੇ ਕਿੱਦਾਂ ਹੁਣ।
ਅਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਸਰ?
ਆਪ ਰਾਤੀ ਪੁਲਿਸ ਆ ਗਈ ਸੀ, ਰਾਤੀ ਢ- ਤਿੰਨ ਢਾਈ ਕੁ ਵਜੇ ਪੁਲਿਸ ਵੀ ਆ ਗਈ ਸੀ, ਪੀਸੀਆਰ ਵੀ ਆ ਗਏ, ਸਾਰੇ ਆ ਗਏ।
ਹੂੰ।
ਦੇਖ ਕੇ ਹੁਣ ਕੀ ਕਰਨਾ, ਹੁਣ ਦੇਖ ਕੇ ਹੁਣ ਚੱਕਿਆ।
ਉਧਰ ਕਰਿਆਨੇ ਦੀ ਦੁਕਾਨ ਦੇ ਮਾਲਕ ਦਾ ਕਹਿਣਾ ਹੈ ਕਿ ਉਹਨਾਂ ਨੂੰ ਵੀ ਕਰੀਬ ਦੋ ਤੋਂ ਢਾਈ ਵਜੇ ਫੋਨ ਤੇ ਸੂਚਨਾ ਮਿਲੀ ਸੀ ਕਿ ਉਹਨਾਂ ਦੀ ਦੁਕਾਨ ਤੇ ਚੋਰੀ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਚੋਰ ਉਹਨਾਂ ਦੀ ਦੁਕਾਨ ਵਿੱਚੋਂ ਹਜ਼ਾਰਾਂ ਰੁਪਏ ਦੀ ਨਕਦੀ ਤੋਂ ਇਲਾਵਾ ਹੋਰ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋ ਗਏ।
ਸਾਨੂੰ ਨਾ ਰਾਤੀ ਤਿੰਨ ਵਜੇ ਟੈਲੀਫੋਨ ਗਿਆ ਜੀ ਵੀ ਤੁਹਾਡੀ ਦੁਕਾਨ ਦੇ ਸ਼ਟਰ ਟੁੱਟ ਗਿਆ। ਅਸੀਂ ਉਸੇ ਟਾਈਮ ਹੀ ਆ ਗਏ। ਜਦੋਂ ਆ ਕੇ ਦੇਖਿਆ ਸ਼ਟਰ ਖੁੱਲ੍ਹਾ ਸੀਗਾ ਜੀ, ਸਮਾਨ ਅੰਦਰੋਂ ਚੋਰੀ ਹੋਇਆ ਸੀਗਾ ਜੀ।
ਕਿੰਨਾ ਕੁ ਸਮਾਨ ਚੋਰੀ ਹੋਇਆ ਜੀ?
ਸਮਾਨ ਸਾਡਾ ਪੱਚੀ ਤੀਹ ਹਜ਼ਾਰ ਰੁਪਏ ਦਾ ਹੋਣਾ ਜੀ। ਸਰ੍ਹੋਂ ਦਾ ਤੇਲ ਸੀਗਾ, ਕਾਜੂਆਂ ਦਾ ਪੀਪਾ ਸੀਗਾ ਜੀ ਇੱਕ, ਇੱਕ ਹਾਰਪਿਕ ਵਗੈਰਾ ਅਤੇ ਸਾਬਣ ਨੇ ਜੀ।
ਸਰ ਅਤੇ ਸਰ, ਕੈਸ਼ ਵਗੈਰਾ ਵੀ ਲੈ ਗਏ?
ਕੈਸ਼ ਆਏ ਪੰਤਾਲੀ ਕੁ ਸੌ ਰੁਪਈਆ ਕੈਸ਼ ਸੀਗਾ, ਪੱਚੀ ਤਿੰਨ ਹਜ਼ਾਰ ਦੀ ਭਾਨ ਹੋਣੀ ਜੀ।
ਕੈਸ਼ ਕਿੰਨਾ ਸੀ? ਅਤੇ ਇੱਥੇ ਵਗੈਰਾ ਚੌਂਕੀਦਾਰ ਵਗੈਰਾ ਨਹੀਂ ਰੱਖਿਆ?
ਚੌਂਕੀਦਾਰ ਹੈਗਾ, ਚੌਂਕੀਦਾਰ ਕਹਿੰਦਾ ਜੀ ਮੈਂ ਦੇਖਿਆ, ਮੇਰੇ ਉਹ ਸੀਟੀਆਂ ਬਹੁਤ ਮਾਰੀਆਂ ਪਰ ਅੱਗੇ ਨਹੀਂ ਆ ਸਕਿਆ, ਡਰਦਾ ਕਹਿੰਦਾ ਮੈਂ।
ਕੁਛ ਪਤਾ ਚੱਲਿਆ ਕਿੰਨੇ ਕੁ ਲੋਕ ਉਹਨਾਂ ਨੇ ਮਤਲਬ ਕਿ ਹਮਲਾ ਕੀਤਾ ਇੱਥੇ ਆ ਕੇ ਆਪਣਾ ਜਿਹੜਾ ਤੋੜ ਭੰਨ ਕੀਤੀ ਆ?
ਦੇਖੋ ਉਹਦੇ ਕਹਿਣ 'ਤੇ ਕਹਿੰਦੇ ਚਾਰ ਚਾਰ ਜਾਣੇ, ਚਾਰ ਪੰਜ ਜਾਣੇ ਸੀਗੇ ਜੀ।
ਚਾਰ ਪੰਜ ਜਣੇ ਸ਼ਟਰ ਪੱਟ ਕੇ ਸ਼ਟਰ ਪੱਟ ਕੇ ਲੈ ਗਏ?
ਹਾਂਜੀ, ਗੱਡੀ 'ਚ ਆਏ ਸੀਗੇ। ਸ਼ਟਰ ਪੱਟਿਆ ਸੀਗਾ ਜੀ, ਸੈਂਟਰ ਲੋਕ ਤੋੜ ਦਿੱਤਾ, ਸ਼ੀਸ਼ੇ ਜਿਹੜੇ ਲੋਕ ਸੀਗੇ ਉਹ ਤੋੜ ਦਿੱਤੇ।
ਮਾਮਲਾ ਜੀ ਬਸ ਗੱਲ ਕਰ ਗਏ ਕੰਮ।
ਹਾਂਜੀ, ਕਿੰਨਾ ਕੁ ਲੋਸ ਹੋ ਗਿਆ ਆਪਣਾ?
ਲਾਸ ਤਕਰੀਬਨ ਵੀਹ ਦੇ ਕੋਲ, ਪੰਦਰਾਂ ਤੋਂ ਵੀਹ ਦੇ ਕੋਲ ਹੋ ਹੀ ਗਿਆ ਜੀ।
ਅਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਕਿ ਚੋਰੀ ਹੋਈ ਦੁਕਾਨ 'ਤੇ?
ਮੈਂ ਇੱਥੇ ਪਿੱਛੇ ਮੁੰਡਾ ਰਹਿੰਦਾ ਜੀ, ਉਹ ਰਾਤੀ ਢਾਈ ਪੌਣੇ ਤਿੰਨ ਕੁ ਵਜੇ ਬਾਥਰੂਮ ਕਰਨ ਲਈ ਆਇਆ ਬਾਹਰ ਤੇ ਉਹਨੇ ਮੈਨੂੰ ਫੋਨ ਕੀਤਾ ਵੀ ਕਹਿੰਦਾ ਭਾਜੀ ਵੀ ਤੁਹਾਡਾ ਸ਼ਟਰ ਦਾ ਚੱਕਿਆ ਗਿਆ।
ਹਾਂਜੀ।
ਮੈਂ ਉਸੇ ਵੇਲੇ ਆਇਆ ਤੇ ਦੇਖਿਆ ਤੇ ਵੀ ਹੋਇਆ ਪਿਆ ਸੀ ਕੰਮ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ? ਕੈਮਰਿਆਂ ਦੇ ਵਿੱਚ ਆਏ ਕੋਈ ਬੰਦੇ ਜਿਹਨਾਂ ਨੇ?
ਕੈਮਰੇ ਭਾਜੀ ਬਾਹਰ ਜਿਹੜੇ ਸੀ ਉਹਨਾਂ ਦੀਆਂ ਤਾਰਾਂ ਤੋੜ ਗਏ।
ਹਾਂਜੀ।
ਮੇਰਾ ਜਿਹੜਾ ਕੈਮਰਾ ਲੱਗਿਆ ਹੋਇਆ ਸੀ, ਕੈਮਰਾ ਹੀ ਮੇਰਾ ਪੱਟ ਕੇ ਲੈ ਗਏ।
ਕੋਈ ਡੀ ਵੀ ਆਰ ਵੀ ਲੈ ਗਏ ਤੁਹਾਡਾ?
ਮੇਰਾ ਉਹ ਸੀਗਾ ਮੈਮਰੀ ਕਾਰਡ ਵਾਲਾ ਸੀ ਕੈਮਰਾ।
ਠੀਕ ਹੈ ਜੀ।
ਇਨ੍ਹਾਂ ਚੋਰੀ ਦੀਆਂ ਸੂਚਨਾਵਾਂ ਮਿਲਦੇ ਹੀ ਪੀਸੀਆਰ ਫਗਵਾੜਾ ਅਤੇ ਚੌਂਕੀ ਇੰਡਸਟਰੀ ਏਰੀਆ ਤੋਂ ਏਐਸਆਈ ਜਸਵੰਤ ਸਿੰਘ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਚੋਰੀ ਸੰਬੰਧੀ ਸਾਰੀ ਜਾਣਕਾਰੀ ਹਾਸਲ ਕੀਤੀ। ਉਨ੍ਹਾਂ ਦੱਸਿਆ ਕਿ ਫਿਲਹਾਲ ਪੁਲਿਸ ਵੱਲੋਂ ਪੀੜਤ ਦੁਕਾਨਦਾਰਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਸਰ, ਕੀ ਮਾਮਲਾ ਕੀ ਇੱਕ ਜਿਹੜਾ ਅੱਜ ਦੁਕਾਨਾਂ?
ਸਰ, ਇਹ ਰਾਤੀ ਨਾ ਪੀਸੇ ਵਾਲੇ ਬੰਦੇ ਆਏ ਸੀ, ਉਹਨਾਂ ਮੈਨੂੰ ਤਾਂ ਤਿੰਨ ਕੁ ਵਜੇ ਨਾਲ ਫੋਨ ਕੀਤਾ, ਕਹਿੰਦੇ ਦੋ ਤਿੰਨ ਸ਼ਟਰ ਟੁੱਟ ਗਿਆ। ਦੇਖੇ ਤਾਂ ਦੋ ਮੈਡੀਕਲ ਸਟੋਰ ਸੀਗੇ ਅਤੇ ਇੱਕ ਕਰਿਆਨੇ ਸਟੋਰ ਸੀਗਾ ਜੀ।
ਸਰ, ਕਿਸ ਰੋਡ ਦੇ ਉੱਪਰ ਇਹ ਦੁਕਾਨਾਂ?
ਆਹ ਇੰਡਸਟਰੀ ਏਰੀਏ 'ਚ।
ਹਾਂਜੀ, ਅਤੇ ਕੋਈ ਸੀ ਸੀ ਟੀ ਕੈਮਰੇ ਨਹੀਂ ਲੱਗੇ ਸਰ ਇਹਨਾਂ ਦੇ?
ਸੀ ਸੀ ਟੀ ਵੀ ਹੈਗੇ ਸ- ਕੈਮਰੇ ਹੈਗੇ ਆ ਅਤੇ ਹਾਂ ਸਰ, ਵੈਸੇ ਉਹ ਵੀ ਦੇਖ ਰਹੇ ਨੇ, ਅਸੀਂ ਵੀ ਦੇਖ ਰਹੇ ਹਾਂ।
ਕੈਮਰਿਆਂ ਦੀ ਭਾਲ ਵਗੈਰਾ ਕੀਤੀ?
ਜਦੋਂ ਨੰਬਰ ਹੀ ਆ ਜਾਏ ਗੱਡੀ ਦਾ, ਫਿਰ ਵੀ ਅਸੀਂ ਟਰੇਸ ਕਰ ਲੈਂਦੇ ਹਾਂ, ਨੰਬਰ ਜੇ ਆ ਗਿਆ ਤੇ।
ਕੁਛ ਪਤਾ ਨਹੀਂ ਲੱਗਾ ਜੀ ਕਿੰਨੇ ਲੋਕਾਂ ਨੇ ਮਤਲਬ ਕਿ ਤੋੜ ਭੰਨ ਕੀਤੀ ਹੈਗੀ?
ਨਹੀਂ ਸਰ, ਗੱਡੀ ਕਹਿੰਦੇ ਆਈ ਸੀ, ਵਾਈਟ ਰੰਗ ਦੀ ਸੀਗਾ ਗੱਡੀ ਆਈ ਕੋਈ, ਅਤੇ ਉਹ ਉਹ ਕਹਿੰਦਾ ਉਹ 'ਚ ਆਏ ਸੀਗਾ ਕੁਛ।